ਰੱਦੀ ਦਾ ਕਾਗਜ਼ ਸਮਝ ਕੇ ਸ਼ਾਇਦ ਸੁੱਟ ਦਿੱਤਾ ਗਿਆ।
ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਤਰਫੋਂ ਤੇ ਐਮਐਲਏ ਅਨਮੋਲ ਗਗਨ ਮਾਨ ਜੀ ਦੇ ਤਰਫੋਂ ਕਿ ਕੰਪਿਊਟਰ ਅਧਿਆਪਕਾਂ ਨੂੰ ਦੀਵਾਲੀ ਦੇ ਉੱਤੇ ਤੋਹਫਾ ਦਿੱਤਾ ਜਾ ਰਿਹਾ। ਕੀ ਉਹ ਤੋਹਫਾ ਇਹੀ ਹੈ ਸੜਕਾਂ ਦੇ ਉੱਤੇ ਰੋਲਣਾ ਜਾਂ ਕੁਝ ਹੋਰ ਵੀ ਤੋਹਫੇ ਮਿਲੇ ਨੇ?
ਸਰ ਜੀ, ਉਹ ਚੁਟਕਲੇ ਆ, ਉਹ ਮੰਤਰੀ ਸਾਹਿਬ ਚੁਟਕਲੇ ਆ, ਚੁਟਕਲੇ ਸਾਨੂੰ ਭਰਮਾਉਂਦੇ ਨੇ ਉਹ।
ਇਹ ਸਭ ਤੋਂ ਮਾੜੀ ਸਰਕਾਰ ਸਾਬਤ ਹੋਈ ਹੈ।
ਅਸੀਂ ਪੀਪੇ ਲੈ ਕੇ ਆਏ ਹਾਂ, ਅਗਲੀ ਵਾਰ ਅਸੀਂ ਡਰਮ ਲੈ ਕੇ ਆਵਾਂਗੇ।
ਤੇ ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਆਪਣੀਆਂ ਇਹਨਾਂ ਗੱਲਾਂ ਨੂੰ ਕਿਹਾ ਨਾ ਕਿ ਮੈਂ ਮਹਿੰਦਰ ਸਿੰਘ ਮਾਸਟਰ ਦਾ ਬੇਟਾ ਵਾਂ, ਤੇ ਤੁਸੀਂ ਮਹਿੰਦਰ ਸਿੰਘ ਮਾਸਟਰ ਦੇ ਬੇਟੇ ਬਣ ਕੇ ਤੇ ਵਿਖਾਓ।
ਮਸ਼ਹੂਰੀ ਕੀਤੀ ਜਾਂਦੀ ਹੈ ਕਿ ਇੰਨੇ ਮੁਲਾਜ਼ਮ ਪੱਕੇ ਕਰ ਦਿੱਤੇ ਨੇ ਜਾਂ ਇੰਨੇ ਮੁਲਾਜ਼ਮ ਨਵੇਂ ਭਰਤੀ ਕਰ ਲਏ ਨੇ, ਤਾਂ ਉਹ ਕੌਣ ਨੇ?
ਉਹ ਸਿਰਫ ਇਹਨਾਂ ਦੇ ਪੋਸਟਰਾਂ ਵਿੱਚ ਹੀ ਪੱਕੇ ਕੀਤੇ ਇਹਨਾਂ ਦੇ।
ਪਹਿਲਾਂ ਵਾਲੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨਾਲੋਂ ਵੀ ਜ਼ਿਆਦਾ ਜਿਹੜੀਆਂ ਹੈਗੀਆਂ ਨੇ ਇਹ ਗੰਦੀਆਂ ਸਰਕਾਰਾਂ ਨੇ।
ਪੁਤਲਾ ਉਠਾ ਲਿਆ ਗਿਆ ਹੈ, ਪੁਤਲਾ ਉਠਾ ਲਿਆ ਗਿਆ ਹੈ। ਪੀਪਾ ਮੰਤਰੀ ਹਾਏ ਹਾਏ ਦੇ ਨਾਰੇ ਲਗਾ ਰਹੀ ਆ। ਸਵਾਗਤ ਹੈ Untold Punjab ਦੇਖ ਰਹੇ ਹੋ, ਮੈਂ ਅਰੁਣਦੀਪ ਸਿੰਘ। ਜ਼ਿਮਨੀ ਚੋਣ ਚੱਲ ਰਹੀ ਹੈ, ਤਰਨਤਾਰਨ ਹਲਕੇ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਇੱਕ ਤਰਫ ਤਾਂ ਕੈਂਡੀਡੇਟ ਆਪਣੇ ਰੋਡ ਸ਼ੋਅ ਕਰ ਰਹੇ ਨੇ, ਕੰਪੇਨਿੰਗ ਕਰ ਰਹੇ ਨੇ, ਡੋਰ ਟੂ ਡੋਰ ਜਾ ਰਹੇ ਨੇ, ਦੂਸਰੀ ਤਰਫ ਤੋਂ ਜੋ ਰੋਡ ਮੁਜ਼ਾਹਰੇ ਹੋ ਰਹੇ ਨੇ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਰੋਡ ਮੁਜ਼ਾਹਰੇ ਹੋ ਰਹੇ ਨੇ। ਕੀ ਇਹਨਾਂ ਦੀਆਂ ਮੰਗਾਂ ਨੇ, ਕਿਸ ਤਰੀਕੇ ਦੀਆਂ ਮੰਗਾਂ ਮਨਜ਼ੂਰ ਕਰਵਾਉਣਾ ਚਾਹ ਰਹੇ ਨੇ ਸਰਕਾਰ ਤੋਂ? ਆਓ ਗੱਲਬਾਤ ਕਰਦੇ ਹਾਂ ਬੰਦਿਆਂ ਦੇ ਨਾਲ ਕੀ ਇਹਨਾਂ ਦੇ ਜੋ ਕੀ ਮੰਗਾਂ ਨੇ, ਕਿਸ ਤਰ੍ਹਾਂ ਦੀਆਂ ਮੰਗਾਂ ਨੇ। ਤਾਂ ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹਨਾਂ ਮੰਗਾਂ ਨੂੰ ਲੈ ਕੇ ਤੁਸੀਂ ਇਹ ਰੋਡ ਮੁਜ਼ਾਹਰਾ ਕਰ ਰਹੇ ਹੋ?
ਹਾਂਜੀ,
ਕੀ ਮੰਗਾਂ ਕੀ ਨੇ ਤੁਹਾਡੀਆਂ?
ਸਾਡੀ ਪੇ ਸਕੇਲ ਦੀ ਮੰਗ ਹੈ ਜੀ ਮੁਲਾਜ਼ਮਾਂ ਦੀ, ਕੀ ਕਹਿੰਦੇ ਨੇ ਜਿਹੜੀ ਸਾਨੂੰ ਸੈਂਟਰ ਸਕੇਲ 'ਚ ਕੀਤੇ ਦਾ, ਹੁਣ ਸਾਨੂੰ ਪੰਜਾਬ ਸਕੇਲ ਚਾਹੀਦੀ ਹੈ ਜੀ, ਨਾਲੇ ਪੈਨਸ਼ਨ ਦੀ ਬਹਾਲੀ ਚਾਹੀਦੀ ਹੈ ਜੀ।
ਠੀਕ ਹੈ, ਇਹ ਕੰਪਿਊਟਰ ਟੀਚਰਾਂ ਵੱਲ
ਹਾਂਜੀ, ਕੰਪਿਊਟਰ ਟੀਚਰ ਪੱਕੇ ਕਰੋ ਜੀ, ਕਿ ਜਿਹੜੇ ਵੀ ਮਹਿਕਮੇ ਦੇ ਕੱਚੇ ਮੁਲਾਜ਼ਮ ਹੈਗੇ ਆ ਉਹ ਪੱਕੇ ਕਰੋ। ਕੀ ਕਹਿੰਦੇ ਕੱਚੇ ਮੁਲਾਜ਼ਮ ਨਹੀਂ ਰਹਿਣ ਦੇਣੇ। ਤੇ ਸਾਨੂੰ ਜਿਹੜੀ ਪੇ ਸਕੇਲ ਹੈ, ਪੈਨਸ਼ਨ ਹੈ ਸਾਡੀ, ਉਹ ਕਰੋ, ਓਲਡ ਪੈਨਸ਼ਨ ਸਾਨੂੰ ਚਾਹੀਦੀ ਹੈ। ਅਸੀਂ ਪੰਜਾਬ ਗੌਰਮੈਂਟ ਦੇ ਵਿੱਚ ਨੌਕਰੀ ਕਰ ਰਹੇ ਹਾਂ, ਸਾਨੂੰ ਪੰਜਾਬ ਗੌਰਮੈਂਟ ਦੀ ਤਨਖਾਹ ਚਾਹੀਦੀ ਹੈ, ਨਾ ਕਿ ਸੈਂਟਰ ਸਕੇਲ ਦੀ ਸਾਨੂੰ ਤਨਖਾਹ ਚਾਹੀਦੀ ਹੈ। ਸਾਨੂੰ ਪੰਜਾਬ ਗੌਰਮੈਂਟ ਦੀ ਤਨਖਾਹ ਚਾਹੀਦੀ ਹੈ।
ਤਾਂ 2022 ਦੀ ਤਰਫ ਚੱਲਦੇ ਹਾਂ ਆਪਾਂ। 2022 ਦੇ ਵਿੱਚ ਇਹ ਸਰਕਾਰ ਆਈ ਸੀ, ਕੱਚੇ ਕਾਮਿਆਂ ਨੂੰ ਪੱਕੇ ਕਰਨ ਦੇ ਵਾਅਦੇ ਕਰੇ ਸੀ, ਉਹ ਕਿਤੇ ਨਾ ਕਿਤੇ ਨਾ ਪੂਰੇ ਹੁੰਦੇ ਦਿਖਾਈ ਦੇ ਰਹੇ ਨੇ।
ਹਾਂਜੀ, ਉਹ ਪੂਰੇ ਨਹੀਂ ਹੋ ਰਹੀ। ਕੱਚੇ ਉਹਨਾਂ ਨੇ ਵਾਅਦੇ ਜਿਹੜੇ ਕੀਤੇ ਸੀ, ਉਹ ਸਾਡੇ ਨਾਲ ਮਤਲਬ ਵੀ ਆ ਕੇ ਸਾਡੇ ਨਾਲ ਬਹਿ ਕੇ, ਜਦੋਂ ਆਪਾਂ ਆਪਣੇ ਪਹਿਲੇ ਧਰਨੇ ਦਿੱਤੇ, ਉਦੋਂ ਸਾਡੇ ਆ ਕੇ ਇਹਨਾਂ ਨੇ ਵਾਅਦੇ ਕੀਤੇ, ਆਪਾਂ ਆਉਣ ਤੋਂ ਪਹਿਲਾਂ ਤੁਹਾਡੇ ਆਪਾਂ ਕੰਮ ਕਰ ਦਾਂਗੇ। ਉਹਨਾਂ ਨੇ ਅੱਜ ਤੱਕ 4 ਸਾਲ ਬੀਤ ਚੁੱਕੇ ਆ, ਕੋਈ ਵਾਅਦਾ ਨਹੀਂ ਪੂਰਾ ਕੀਤਾ ਸਾਡੇ ਨਾਲ ਉਹਨਾਂ ਨੇ। ਉੱਥੇ ਦਾ ਉੱਥੇ ਨੇ। ਇਹਦੇ ਸਭ ਤੋਂ ਮਾੜੀ ਸਰਕਾਰ ਸਾਬਤ ਹੋਈ ਹੈ।
ਤਾਂ ਸਰਕਾਰ ਤੋਂ ਕਿਤੇ ਨਾ ਕਿਤੇ ਖਫਾ ਨਜ਼ਰ ਆ ਰਹੇ ਨੇ। ਅੱਗੇ ਗੱਲਬਾਤ ਕਰਦੇ ਹਾਂ। ਤਾਂ ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਕਿਸ ਮੰਗਾਂ ਨੂੰ ਲੈ ਕੇ ਮੁਜ਼ਾਹਰਾ ਕੀਤਾ ਜਾ ਰਿਹਾ?
ਹਾਂਜੀ ਸਰ।
ਕਿਸ ਮੰਗਾਂ ਨੂੰ ਲੈ ਕੇ ਮੁਜ਼ਾਹਰਾ ਕੀਤਾ?
ਪੇ ਸਕੇਲ ਬਹਾਲੀ ਕਰਨ ਦੀ ਮੰਗ।
ਤਾਂ ਮੈਡਮ, ਜਿਸ ਤਰ੍ਹਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਫੇਸਬੁੱਕ ਪੇਜ ਤੇ ਇੱਕ ਪੋਸਟ ਪਾਈ ਜਾਂਦੀ ਹੈ ਕਿ ਕੰਪਿਊਟਰ ਟੀਚਰਾਂ ਨੂੰ ਦੀਵਾਲੀ ਤੇ ਤੋਹਫਾ ਦਿੱਤਾ ਜਾਏਗਾ, ਤਾਂ ਕਿਸ ਤਰ੍ਹਾਂ ਦਾ ਤੋਹਫਾ ਮਿਲਿਆ ਤੁਹਾਨੂੰ ਦੀਵਾਲੀ ਦੇ ਉੱਪਰ?
ਸਰ, ਉਹ ਕੁਛ ਨਹੀਂ ਦਿੰਦੇ। ਮੀਡੀਆ 'ਚ ਕੁਝ ਹੋਰ ਕਹਿੰਦੇ ਆ, ਬਟ ਦਿੰਦੇ ਨਹੀਂ ਹੈ ਕੁਝ। ਹਾਂਜੀ।
ਤੁਸੀਂ ਕੰਪਿਊਟਰ ਟੀਚਰ ਹੋ?
ਨਹੀਂ ਸਰ, 6635 ਟੀਚਰ।
ਹਾਂਜੀ?
ETT teacher, 6635।
ETT teacher ਹੋ ਤੇ ਜੁਆਇਨਿੰਗ ਲੈਟਰ ਮੰਗ ਰਹੇ ਹੋ ਜਾਂ ਪੇ ਸਕੇਲ, ਕਿਸ ਤਰ੍ਹਾਂ ਦੀਆਂ ਮੰਗਾਂ ਨੇ? ਡਿਟੇਲ ਦੇ ਵਿੱਚ ਕੁਝ ਦੱਸ ਸਕਦੇ ਹੋ?
ਸਰ, ਸਾਡੀ ਇਹੀ ਮੰਗ ਹੈ ਕਿ ਸਾਨੂੰ ਪੁਰਾਣੀ ਮਤਲਬ ਪੇ ਲਾਗੂ ਕੀਤੀ ਜਾਏ ਸਾਡੇ ਤੇ, ਸੈਂਟਰ ਗਵਰਨਮੈਂਟ ਦੀ ਪੇ ਨਾ ਦਿੱਤੀ ਜਾਏ ਸਾਨੂੰ। ਹਾਂਜੀ, ਜਿਵੇਂ ਕਿ ਉਹ ਹੈ 29,200 ਕੁਛ ਹੈ, ਹੈ ਨਾ, ਸਾਡਾ ਸੈਂਟਰ ਵੀ ਹੈ ਨਹੀਂ ਹੈ, ਪੰਜਾਬ ਦਾ ਵੀ ਹੈ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪੰਜਾਬ ਦਾ ਪੇ ਸਕੇਲ ਲਾਗੂ ਕੀਤਾ ਜਾਏ ਸਾਡੇ ਤੇ।
ਠੀਕ ਆ, ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਅੱਗੇ ਚੱਲਦੇ ਹਾਂ, ਅੱਗੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ। ਤਾਂ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਸ ਮੰਗਾਂ ਨੂੰ ਲੈ ਕੇ ਮੁਜ਼ਾਹਰਾ ਕਰ ਰਹੇ ਹੋ?
ਅਸੀਂ ਪੰਜਾਬ ਪੇ ਸਕੇਲ ਤੇ ਵੋਟ ਕਰਕੇ ਆਏ।
ਮੈਂ ਪਿੱਛੇ ਵੀ ਗੱਲਬਾਤ ਕਰਕੇ ਆਇਆ, ਸਾਰੇ ਲੋਕ ਪੇ ਸਕੇਲ ਹੀ ਕਹਿ ਰਹੇ ਨੇ। ਸਿਰਫ ਇੱਕ ਮੰਗ ਲਈ ਤੁਸੀਂ ਮੁਜ਼ਾਹਰਾ ਕਰ ਰਹੇ ਹੋ, ਪੇ ਸਕੇਲ ਦੇ ਲਈ?
ਹਾਂਜੀ।
ਸਿਰਫ ਪੇ ਸਕੇਲ ਦੇ ਲਈ, ਕੋਈ ਹੋਰ ਮੰਗ?
ਹੋਰ ਵੀ ਜੋ ਮਾਸਟਰ ਦੇ ਵਾਧੂ ਡਿਊਟੀਆਂ ਲਾਈਆਂ ਜਾਂਦੀਆਂ ਨੇ। ਹੋਰ ਵੀ ਜੋ ਮਾਸਟਰ ਦੇ ਐਕਸਟਰਾ ਡਿਊਟੀਆਂ ਲਾਈਆਂ ਜਾਂਦੀਆਂ ਨੇ, ਉਹਨਾਂ ਕਰਕੇ।
ਐਕਸਟਰਾ ਡਿਊਟੀਆਂ ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਲੱਗ ਜਾਂਦੀਆਂ ਨੇ ਤੁਹਾਡੀਆਂ?
ਕਿ ਆਪਣੇ ਪਰਾਲੀ ਸਾੜਨ ਤੋਂ ਰੋਕਣਾ ਉਹਨਾਂ ਡਿਪਾਰਟਮੈਂਟ।
ਕਿੱਦਾਂ ਸਰ?
ਪਰਾਲੀ ਜਿਹੜੇ ਆਪਾਂ ਜਲਾਉਂਦੇ ਆ ਕਿਸਾਨ, ਉਹਨਾਂ ਨੂੰ ਰੋਕਣ ਵਾਸਤੇ ਐਕਸਟਰਾ ਡਿਊਟੀਆਂ ਵੀ ਲਾਈ ਜਾਂਦੀਆਂ ਨੇ।
ਤਾਂ ਜਦੋਂ ਕਿਸਾਨ ਪਰਾਲੀ ਸਾੜਦਾ ਤਾਂ ਤੁਹਾਨੂੰ ਚੈਕਿੰਗ ਦੇ ਲਈ ਭੇਜਿਆ ਜਾਂਦਾ, ਚੈੱਕ ਕਰਨ ਦੇ ਲਈ ਭੇਜਿਆ ਜਾਂਦਾ। ਕਿਤੇ ਨਾ ਕਿਤੇ ਕਿਸਾਨ ਵੀ ਖਫਾ ਨੇ, ਕਿਸਾਨ ਸਰਕਾਰ ਤੋਂ ਖਫਾ ਨੇ, ਤੁਸੀਂ ਸਰਕਾਰ ਤੋਂ ਖਫਾ ਹੋ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਬਹੁਤ ਮਾੜਾ ਹਾਲ ਹੈ, ਵਤੀਰਾ ਕਰ ਰਹੀ ਹੈ ਮੁਲਾਜ਼ਮਾਂ ਨਾਲ ਪੰਜਾਬ।
ਪੁਰਾਣੀਆਂ ਸਰਕਾਰਾਂ ਰਹੀਆਂ ਨੇ, 2011 ਤੋਂ ਲੈ ਕੇ ਤੁਹਾਡਾ ਕੀਤਾ ਗਿਆ ਵਾ, 2011 ਤੋਂ ਜੋ ਗਵਰਨਰ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ। 2011 ਦੇ ਵਿੱਚ ਅਕਾਲੀ ਸਰਕਾਰ ਸੀ, ਫਿਰ ਕਾਂਗਰਸ ਆਉਂਦੀ ਹੈ, ਆਪ ਸਰਕਾਰ ਤਾਂ 2022 ਤੋਂ ਆਈ ਹੈ। ਕਿਤੇ ਨਾ ਕਿਤੇ ਪੁਰਾਣੀਆਂ ਸਰਕਾਰਾਂ ਦੀਆਂ ਵੀ ਕਮੀਆਂ ਰਹੀਆਂ ਨੇ।
ਸਾਰੀਆਂ ਸਰਕਾਰਾਂ ਦੀ ਕਮੀ।
ਪੰਜਾਬ ਸਰਕਾਰ ਤੋਂ ਖਫਾ ਨੇ, ਸਾਰੀਆਂ ਸਰਕਾਰਾਂ ਤੋਂ ਖਫਾ ਨੇ। 2011 ਤੋਂ ਗਵਰਨਰ ਵੱਲੋਂ ਲਾਗੂ ਕੀਤਾ ਗਿਆ ਤੇ ਉਹ ਨਹੀਂ ਹੋ ਰਿਹਾ। ਗੱਲਬਾਤ ਅੱਗੇ ਕਰਦੇ ਆ ਮੈਡਮ ਜੀ ਨਾਲ। ਤਾਂ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹਨਾਂ ਮੰਗਾਂ ਨੂੰ ਲੈ ਕੇ ਮੁਜ਼ਾਹਰਾ ਕਰ ਰਹੇ ਹੋ?
ਐਡਿਟ ਕਰਨ ਲਈ ਜੀ।
ਹਾਂਜੀ?
ਐਡਿਟ ਕਰਨ ਲਈ ਜੀ, ਅਨਐਡਿਟ ਹੈ ਜੀ ਅਸੀਂ।
ਹਾਂਜੀ, ਟ੍ਰੈਫਿਕ ਕੱਢ ਦਿਓ, ਟ੍ਰੈਫਿਕ ਨਿਕਲ ਜਾਣ ਦਿਓ। ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। 2011 ਦੇ ਵਿੱਚ ਗਵਰਨਰ ਵੱਲੋਂ ਪਰਮਿਸ਼ਨ ਦਿੱਤੀ ਜਾਂਦੀ ਹੈ ਤੇ 2011 ਦੇ ਵਿੱਚ ਅਕਾਲੀਆਂ ਦੀ ਸਰਕਾਰ ਸੀ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ, ਹੁਣ ਆਪ ਦੀ ਸਰਕਾਰ ਹੈ, ਤਾਂ ਕਿਤੇ ਨਾ ਕਿਤੇ ਪਿਛਲੀਆਂ ਸਰਕਾਰਾਂ ਦੀ ਵੀ ਨਾਕਾਮੀ ਰਹੀ ਹੈ।
ਜੀ ਸਰ।
ਪਿਛਲੀਆਂ ਸਰਕਾਰਾਂ ਦੀ ਵੀ ਨਾਕਾਮੀ ਕਿਤੇ ਨਾ ਕਿਤੇ ਦੇਖਦੇ ਹੋ, ਕੱਲੀ ਆਪ ਸਰਕਾਰ ਨੂੰ ਭੰਡਣ ਨਾਲ?
ਆਪ ਸਰ, ਪਿਛਲੀਆਂ ਸਰਕਾਰਾਂ ਦੀਆਂ ਵੀ ਅਣਗੌਲਿਆਂ ਕੀਤਾ ਵਾ ਸਾਨੂੰ। ਅਸੀਂ ਬੜੀ ਆਸ ਨਾਲ ਆਪ ਸਰਕਾਰ ਨੂੰ ਲੈ ਕੇ ਆਏ ਸੀ, ਪਰ ਆਪ ਸਰਕਾਰ ਨੇ ਵੀ ਸਾਨੂੰ ਅਣਗੌਲਿਆ ਕਰ ਦਿੱਤਾ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਬਹੁਤ ਜਗ੍ਹਾ ਰੈਲੀਆਂ ਕਰ ਚੁੱਕੇ ਹਾਂ, ਪਰ ਆਪ ਸਰਕਾਰ ਸਾਨੂੰ ਅਣਗੌਲਿਆ ਕਰ ਰਹੀ ਹੈ।
ਤਾਂ ਮੈਡਮ, ਕਿਤੇ ਨਾ ਕਿਤੇ ਇਸੇ ਸ਼ਹਿਰ ਦੇ ਵਿੱਚ, ਇਸੇ ਹਲਕੇ ਦੇ ਵਿੱਚ ਜਿਮਨੀ ਚੋਣ ਚੱਲ ਰਹੀ ਹੈ। ਸਾਰੀਆਂ ਪਾਰਟੀਆਂ ਦੇ ਦਫ਼ਤਰ ਇਸੇ ਰੋਡ ਦੇ ਉੱਤੇ ਨੇ, ਸਾਰੇ ਆਪਣੇ ਰੋਡ ਸ਼ੋਅ ਕਰ ਰਹੇ ਨੇ, ਡੋਰ ਟੂ ਡੋਰ ਕੰਪੇਨਿੰਗ ਕਰਦੇ ਨੇ। ਤਾਂ ਕਿਸੇ ਨਾਲ ਗੱਲਬਾਤ ਹੋਈ? ਕੋਈ ਆ ਰਿਹਾ ਤੁਹਾਡੇ ਕੋਲ? ਕੋਈ ਪਾਰਟੀ ਆ ਰਹੀ ਹੈ?
ਬਿਲਕੁਲ ਨਹੀਂ, ਸਾਨੂੰ ਟਾਈਮ ਹੀ ਨਹੀਂ ਦੇ ਰਹੇ। ਉਹਨਾਂ ਕੋਲ ਆਪਣੇ ਟਾਈਮ ਵਾਸਤੇ ਬਹੁਤ ਫੁਰਸਤ ਹੀ ਨਹੀਂ ਹੈਗੀ ਜਨਤਾ ਨੂੰ ਮਿਲਣ ਵਾਸਤੇ। ਗੱਡੀ ਲੰਘਦੀ ਆ ਕੋਲੋਂ ਦੀ, ਇੰਨੀ ਸ਼ੂਕ ਕੇ 10 ਗੱਡੀਆਂ ਅੱਗੇ, 10 ਪਿੱਛੇ। ਜਨਤਾ ਨੂੰ ਬਿਲਕੁਲ ਅਣਗੌਲਿਆ ਕੀਤਾ ਜਾ ਰਿਹਾ।
2022 ਦੇ ਵਿੱਚ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੇ ਲਈ ਲੈ ਕੇ ਸਰਕਾਰ ਬਣੀ ਸੀ, ਵਾਅਦੇ ਕੀਤੇ ਗਏ ਸੀ, ਕਿਤੇ ਨਾ ਕਿਤੇ ਵਾਅਦੇ ਨਾ ਪੂਰੇ ਹੁੰਦੇ ਨਜ਼ਰ ਆ ਰਹੇ ਨੇ।
ਬਿਲਕੁਲ ਨਾ ਪੂਰੇ ਹੋ ਰਹੇ ਸਾਡੇ ਵਾਅਦੇ।
2022 ਦੇ ਵਿੱਚ ਕੀਤੇ ਗਏ ਵਾਅਦੇ ਪੂਰੇ ਨਹੀਂ ਹੋ ਰਹੇ, ਪਰ ਇਸ ਜਿਮਨੀ ਚੋਣ ਦੇ ਵਿੱਚ ਨਵੇਂ ਵਾਅਦੇ ਕੀਤੇ ਜਾਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਵੇਖੋ ਜੀ, ਹਰ ਵਾਰੀ ਸਰਕਾਰਾਂ ਨਵੇਂ ਵਾਅਦੇ ਲੈ ਕੇ ਹੀ ਆਉਂਦੀਆਂ ਨੇ, ਪਰ ਕੋਈ ਵਾਅਦਾ ਪੂਰਾ ਨਹੀਂ ਹੋ ਰਿਹਾ। ਸਰਕਾਰ ਦੇ ਪੱਲੇ ਹੀ ਕੁਝ ਨਹੀਂ ਹੈਗਾ ਵੀ। ਬਿਲਕੁਲ ਖਜ਼ਾਨੇ ਇਹਨਾਂ ਦੇ ਖਾਲੀ ਨੇ। ਸਾਨੂੰ ਕਹਿ ਦਿੰਦੇ ਨੇ ਕਿ ਸਾਡੇ ਖਜ਼ਾਨਿਆਂ 'ਚ ਹੈ ਹੀ ਕੁਝ ਨਹੀਂ, ਪਿਛਲੀਆਂ ਸਰਕਾਰਾਂ ਨੇ ਤੁਹਾਡੇ ਲਈ ਛੱਡਿਆ ਹੀ ਕੁਝ ਨਹੀਂ ਹੈ, ਤੁਹਾਨੂੰ ਅਸੀਂ ਕੀ ਦਈਏ?
ਤਾਂ ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਸੀ ਕਿ ਰੇਤੇ ਦੇ ਵਿੱਚੋਂ ਅਸੀਂ ਇੰਨੇ 20,000 ਕਰੋੜ ਰੁਪਏ ਦਾ ਕਹਿਣਾ ਸੀਗਾ, ਤਾਂ ਭਗਵੰਤ ਮਾਨ ਸਾਹਿਬ ਕਹਿ ਰਹੇ ਸੀ ਕਿ ਅਗਰ ਖਜ਼ਾਨਾ ਖਾਲੀ ਹੈ ਤਾਂ ਉਸ ਨੂੰ ਪੀਪਾ ਬੋਲੋ। ਹੁਣ ਖਜ਼ਾਨਾ ਖਾਲੀ ਹੈ, ਹੁਣ ਤੁਸੀਂ ਤਾਂ ਕਰਕੇ ਪੀਪੇ ਖੜਕਾ ਰਹੇ ਹੋ?
ਤੁਹਾਡੇ ਸਾਹਮਣੇ ਹੋ ਹੀ ਰਿਹਾ, ਪੀਪਾ ਹੀ ਹੋ ਰਿਹਾ। ਸਰ ਦੱਸਣਗੇ ਅੱਗੋਂ ਤੁਹਾਨੂੰ।
ਸਾਡੇ ਲਈ
ਸਰ ਦੱਸਣਗੇ।
ਤੁਸੀਂ ਕਿੱਦਾਂ ਕਹਿ ਸਕਦੇ ਖਜ਼ਾਨਾ ਖਾਲੀ ਆ? ਹੁਣੇ ਹੜ੍ਹਾਂ ਦੇ ਵਿੱਚ ਜਦੋਂ ਦੱਸਿਆ ਗਿਆ ਕਿ 11,000 ਕਰੋੜ ਰੁਪਈਆ ਇਹਨਾਂ ਦੇ ਖਜ਼ਾਨੇ 'ਚ ਪਿਆ ਵਾ, ਇਹਨਾਂ ਦਾ ਖਜ਼ਾਨਾ ਕਿੱਥੋਂ ਖਾਲੀ ਆ? ਸਾਨੂੰ ਹੁਣ ਲੜਦਿਆਂ, ਸੰਘਰਸ਼ ਕਰਦਿਆਂ ਇੰਨੀ ਦੇਰ ਹੋ ਗਈ ਆ। ਮੀਟਿੰਗਾਂ ਦਿੰਦੇ ਆ, ਕਹਿ ਦਿੰਦੇ ਹਾਂਜੀ ਜੀ ਸੋਲਵ ਕਰਾਂਗੇ, ਲੋਲੀਪੌਪ ਦਿੱਤਾ ਤੇ ਚਲੋ ਜੀ ਗੱਲ ਖਤਮ।
ਜ਼ਿਮਨੀ ਚੋਣ ਚੱਲ ਰਹੀ ਹੈ, ਨਵੇਂ ਲੋਲੀਪੌਪ ਮਿਲ ਰਹੇ ਨੇ?
ਹਾਂਜੀ ਜੀ, ਪੂਰੀ ਤਰ੍ਹਾਂ। ਇਹ ਹੈ ਕਿ ਬਸ ਲੋਲੀਪੌਪ ਦੇਈ ਜਾ ਰਹੇ ਆ, ਹਾਂ ਜੀ ਕਰਾਂਗੇ ਕਰਾਂਗੇ, ਪਰ ਜਿਹੜੀ ਉਮੀਦ ਨਾਲ ਇਹਨਾਂ ਨੂੰ ਸਰਕਾਰ ਬਣਾਇਆ ਗਿਆ, ਇੱਕ ਆਮ ਆਦਮੀ ਨੇ ਸੋਚ ਕੇ, ਇਹਨਾਂ ਨੇ ਸਾਨੂੰ ਕੋਈ ਵੀ ਆਊਟਪੁੱਟ ਨਹੀਂ ਦਿੱਤੀ।
ਤਾਂ ਮੈਡਮ, ਕੰਪਿਊਟਰ ਟੀਚਰ ਹੋ ਤੁਸੀਂ?
ਨਹੀਂ ਜੀ, ਅਸੀਂ ਅਨਏਡਡ ਫਰੰਟ ਯੂਨੀਅਨ।
ਠੀਕ ਹੈ ਮੈਡਮ।
ਏਡਡ ਸਕੂਲਾਂ ਤੋਂ ਆ ਜੀ। ਸਾਡੀ ਇੱਕ ਹੀ ਮੰਗ ਆ ਕਿ ਸਾਨੂੰ ਸੀਐਮ ਸਾਹਿਬ ਇੱਕ ਮੀਟਿੰਗ ਸਾਡੇ ਨਾਲ ਕਰਨ, ਤਾਂ ਜੋ ਅਸੀਂ ਉਹਨਾਂ ਨੂੰ ਆਪਣੀਆਂ ਸਮੱਸਿਆਵਾਂ ਜਿਹੜੀਆਂ ਉਹ ਦੱਸ ਸਕੀਏ ਔਰ ਉਹਨਾਂ ਨੂੰ ਪਤਾ ਲੱਗੇ ਕਿ ਸਾਡੀਆਂ ਸਮੱਸਿਆਵਾਂ ਹੈ ਕੀ। ਲੰਬੇ ਸਮੇਂ ਤੋਂ ਅਸੀਂ ਕੰਮ ਕਰ ਰਹੇ ਹਾਂ, ਪਰ ਤਨਖਾਹਾਂ ਜਿਹੜੀਆਂ ਉਹ ਨਾਮਾਤਰ ਨੇ। ਘਰਾਂ ਦੇ ਗੁਜ਼ਾਰੇ ਸਭ ਟੀਚਰਸ ਦੇ ਬਹੁਤ ਮੁਸ਼ਕਲ ਨੇ। ਸਭ ਸਰਕਾਰੀ ਸਕੂਲਾਂ ਵਿੱਚ ਮੁਲਾਜ਼ਮ ਪੱਕੇ ਕੀਤੇ ਗਏ ਨੇ, ਪਰ ਏਡਡ ਸਟਾਫ ਦੇ ਨਾਲ ਹਮੇਸ਼ਾ ਹੀ ਜਿਵੇਂ ਵਿਤਕਰਾ ਜਿਹੜਾ ਆ ਨਾ, ਉਹ ਪੰਜਾਬ ਸਰਕਾਰ ਕਰਦੀ ਆ ਰਹੀ ਆ। ਸਾਡੀ ਮੰਗ ਆ ਕਿ ਸਿਰਫ ਸਾਨੂੰ ਇੱਕ ਮੀਟਿੰਗ ਮਾਨ ਸਾਹਿਬ ਆਪਣੇ ਨਾਲ ਕਰਨ ਦਾ ਮੌਕਾ ਦਿਓ, ਤਾਂ ਕਿ ਤੁਹਾਨੂੰ ਪਤਾ ਲੱਗੇ ਸਾਡੀਆਂ ਮੁਸ਼ਕਲਾਂ ਕੀ ਨੇ।
ਤਾਂ ਕਿਤੇ ਨਾ ਕਿਤੇ ਵਾਅਦੇ ਕੀਤੇ ਗਏ ਸੀ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਕਿਹਾ ਗਿਆ ਸੀ ਕਿ ਕੰਪਿਊਟਰ ਟੀਚਰਾਂ ਨੂੰ ਦੀਵਾਲੀ ਤੇ ਤੋਹਫਾ ਦਿੱਤਾ ਜਾਏਗਾ। ਕੀ ਤੋਹਫੇ ਮਿਲੇ ਨੇ ਦੀਵਾਲੀ ਤੇ?
ਜੇ ਦੀਵਾਲੀ ਦੇ ਤੋਹਫੇ ਤੁਸੀਂ ਦੇਖ ਹੀ ਰਹੇ ਹੋ, ਸਾਨੂੰ ਦੀਵਾਲੀ ਦਾ ਤੋਹਫਾ ਮਿਲਿਆ ਕਿ ਸਾਨੂੰ ਸੜਕਾਂ ਤੇ ਆ ਕੇ ਰੁਲਣਾ ਪੈ ਰਿਹਾ। ਇਹ ਸਾਡਾ ਸਭ ਤੋਂ ਵੱਡਾ ਤੋਹਫਾ ਆ ਜੀ। ਠੀਕ ਆ ਜੀ। ਔਰ ਅਸੀਂ ਅਨਏਡਡ ਫਰੰਟ ਅਧਿਆਪਕ ਯੂਨੀਅਨ ਦੇ ਸਾਰੇ ਹੀ ਸਾਥੀ ਆ ਜਿਹੜੇ ਅੱਜ ਅਸੀਂ ਇਸ ਰੈਲੀ ਦੇ ਵਿੱਚ ਹਿੱਸਾ ਲੈ ਰਹੇ ਹਾਂ। ਅੱਜ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਕਿਉਂਕਿ ਪੰਜਾਬ ਸਰਕਾਰ ਸਾਡੇ ਨਾਲ ਵਿਤਕਰਾ ਕਰ ਰਹੀ ਹੈ ਔਰ ਸਾਡੀ ਕੋਈ ਸੁਣਵਾਈ ਜਿਹੜੀ ਕਿਤੇ ਨਹੀਂ ਹੋ ਰਹੀ। ਪਿਛਲੇ ਦਿਨੀ ਸਾਡੇ ਸ਼ਹਿਰ ਦੇ ਵਿੱਚ ਚੋਣਾਂ ਦੇ ਦੌਰਾਨ ਅਮਨ ਅਰੋੜਾ ਜੀ ਆਏ ਸੀਗੇ, ਭਗਵੰਤ ਮਾਨ ਜੀ ਆਏ ਸੀਗੇ। ਅਸੀਂ ਉਹਨਾਂ ਨੂੰ ਆਪਣੇ ਮੰਗ ਪੱਤਰ ਤੱਕ ਵੀ ਸੌਂਪੇ ਨੇ, ਪਰ ਤੁਸੀਂ ਯਕੀਨ ਮੰਨਿਓ ਕਿ ਸਾਡੇ ਮੰਗ ਪੱਤਰਾਂ ਨੂੰ ਰੱਦੀ ਦਾ ਕਾਗਜ਼ ਸਮਝ ਕੇ ਸ਼ਾਇਦ ਸੁੱਟ ਦਿੱਤਾ ਗਿਆ ਔਰ ਕਿਸੇ ਨੇ ਉਹਦੇ ਉੱਪਰ ਕੋਈ ਕਾਰਵਾਈ, ਮੈਨੂੰ ਲੱਗਦਾ ਉਹਨੂੰ ਪੜ੍ਹਨਾ ਵੀ ਸ਼ਾਇਦ ਸਾਡੇ ਮੰਗ ਪੱਤਰ ਨੂੰ ਉਹਨਾਂ ਨੇ ਸਹੀ ਨਹੀਂ ਸਮਝਿਆ ਹੋਣਾ ਔਰ ਇੱਕ ਰੱਦੀ ਪੱਤਰ ਦੀ ਤਰ੍ਹਾਂ ਉਹਨੂੰ ਸੁੱਟ ਦਿੱਤਾ ਗਿਆ।
ਤਾਂ ਮੈਡਮ, ਜਿੱਦਾਂ ਤੁਸੀਂ ਕਹਿ ਰਹੇ ਹੋ ਮਾਨ ਸਰਕਾਰ ਤੋਂ ਇੱਕ ਮੀਟਿੰਗ ਦੀ ਮੰਗ ਕਰ ਰਹੇ ਹੋ, ਪਹਿਲਾਂ ਕਿਤੇ ਤੁਸੀਂ ਮੀਟਿੰਗ ਲਈ ਸਮਾਂ ਮੰਗਿਆ ਪੰਜਾਬ ਸਰਕਾਰ ਤੋਂ ਜਾਂ ਭਗਵੰਤ ਮਾਨ ਜੀ ਤੋਂ ਸਮਾਂ ਮੰਗਿਆ?
ਹਾਂਜੀ, ਅਸੀਂ ਸੰਗਰੂਰ ਵਿਖੇ ਵੀ ਰੈਲੀ ਕਰ ਚੁੱਕੇ ਹਾਂ ਜੀ, ਅਸੀਂ ਜਲੰਧਰ ਰੈਲੀ ਕਰ ਚੁੱਕੇ ਹਾਂ ਜੀ, ਪਤਾ ਨਹੀਂ ਹੋਰ ਕਿੰਨੀਆਂ ਥਾਵਾਂ ਤੇ ਅਸੀਂ ਰੈਲੀਆਂ ਜਿਹੜੀਆਂ ਆਪਣੀ ਮੰਗ ਨੂੰ ਲੈ ਕੇ ਕਰ ਚੁੱਕੇ ਹਾਂ, ਪਰ ਅਜੇ ਤੱਕ ਸਾਡੀ ਕੋਈ ਵੀ ਪੰਜਾਬ ਸਰਕਾਰ ਦੇ ਵੱਲੋਂ ਸੁਣਵਾਈ ਨਹੀਂ। ਬਸ ਸਾਨੂੰ ਇੱਕ ਲਾਰਾ ਲੱਪਾ ਜਿਹਾ ਲਾ ਕੇ ਕਿ ਹਾਂ ਅੱਜ ਮੀਟਿੰਗ ਮਿਲ ਗਈ, ਕੱਲ ਮੀਟਿੰਗ ਮਿਲ ਗਈ। ਪਹਿਲੇ ਸਤੰਬਰ 'ਚ ਮੀਟਿੰਗ ਦਿੱਤੀਆਂ ਗਈਆਂ ਸੀਗੀਆਂ, ਫਿਰ ਉਹਨਾਂ ਨੂੰ ਵੇਖੋ 11 ਨਵੰਬਰ ਇਲੈਕਸ਼ਨ ਦਾ ਦਿਨ ਆ ਜੀ ਤਰਨਤਾਰਨ ਦੇ ਵਿੱਚ, ਔਰ 11 ਨਵੰਬਰ ਦੀ ਸਾਨੂੰ ਮੀਟਿੰਗ ਦਿੱਤੀ ਗਈ। ਇਹ ਤੋਂ ਵੱਡਾ ਲਾਰਾ ਹੋਰ ਕੀ ਹੋ ਸਕਦਾ?
ਤਾਂ ਮੈਡਮ, ਤੁਸੀਂ ਗੱਲ ਕਰ ਰਹੇ ਹੋ ਮੁਜ਼ਾਹਰਿਆਂ ਦੀ ਕਿ ਸੰਗਰੂਰ ਦੇ ਵਿੱਚ ਮੁਜ਼ਾਹਰਾ ਕੀਤਾ। ਮੁਜ਼ਾਹਰਿਆਂ ਤੋਂ ਬਿਨਾਂ ਕੋਈ ਹੋਰ ਸੀਐਮ ਆਫਿਸ ਦੇ ਵਿੱਚ ਤੁਸੀਂ ਮੇਲ ਕੀਤੀ ਹੋਵੇ ਜਾਂ ਸੀਐਮ ਆਫਿਸ ਨੂੰ ਕੋਈ ਪੱਤਰ ਸੌਂਪਿਆ ਹੋਵੇ ਮਿਲਣ ਦੇ ਲਈ?
ਜੀ ਸਰ।
ਮੈਡਮ ਕਹਿ ਰਹੇ ਆ ਕਿ ਅਸੀਂ ਮੁਜ਼ਾਹਰੇ ਕਰ ਰਹੇ ਹਾਂ, ਮੁਜ਼ਾਹਰਿਆਂ ਦੇ ਨਾਲ ਸਮੇਂ ਨਹੀਂ ਮਿਲਦੇ। ਤੁਸੀਂ ਕੋਈ ਸੀਐਮ ਆਫਿਸ ਦੇ ਵਿੱਚ ਪੱਤਰ ਸੌਂਪਿਆ ਹੋਵੇ, ਕੋਈ ਮੇਲ ਕੀਤੀ ਹੋਵੇ?
ਅਸੀਂ ਮਤਲਬ ਜਿਹੜਾ ਸੀਐਮ ਆਫਿਸ ਆ ਧੂਰੀ, ਅਸੀਂ ਡਿਸਟ੍ਰਿਕਟ ਸੰਗਰੂਰ ਧੂਰੀ ਸ਼ਹਿਰ ਤੋਂ ਆਉਣੇ ਆ। ਅਸੀਂ ਮੰਨ ਲਾ ਲਗਭਗ ਜਦੋਂ ਵੀ ਸੀਐਮ ਸਾਹਿਬ ਆਉਂਦੇ ਨੇ ਜਾਂ ਓਐਸਡੀ ਸਾਹਿਬ, ਲਗਾਤਾਰ ਉਹਨਾਂ ਨਾਲ ਸੰਪਰਕ 'ਚ ਆ, ਪਰ ਉਹਨਾਂ ਨੇ ਸਾਡੀ ਕਦੇ ਵੀ ਮੰਨ ਲੈ ਕੋਈ ਸੁਣਵਾਈ ਨਹੀਂ ਕੀਤੀ।
ਹਾਂਜੀ। ਤਾਂ ਸਰ, ਜਿੱਦਾਂ ਕਿ ਪਤਾ ਲੱਗ ਰਿਹਾ ਕਿ ਟੀਚਰਾਂ ਦੀਆਂ ਜੋ ਡਿਊਟੀਆਂ ਨੇ ਉਹ ਪਰਾਲੀ ਦੇ ਮੁੱਦਿਆਂ ਦੇ ਵਿੱਚ ਲਗਾਈਆਂ ਜਾ ਰਹੀਆਂ ਨੇ ਕਿ ਕਿਸਾਨ ਪਰਾਲੀ ਜਲਾ ਰਿਹਾ, ਤਾਂ ਉਹਦੇ ਉੱਤੇ ਤੁਸੀਂ ਰਿਸਰਚ ਕਰਨੀ ਹੈ ਜਾਂ ਕਹਿ ਦਈਏ ਆਪਾਂ ਕਿ ਰੇਡ ਕਰਨੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਸਾਰਾ ਗਲਤ ਆ, ਕਿਉਂਕਿ ਟੀਚਰਾਂ ਦਾ ਕੰਮ ਆ ਪੜ੍ਹਾਉਣਾ ਬੱਚਿਆਂ ਨੂੰ, ਨਾ ਕਿ ਕੋਈ ਇਨਕੁਆਰੀ ਕਰਨਾ, ਕੋਈ ਕੁਛ ਕਰਨਾ। ਸਿਰਫ ਟੀਚਰਾਂ ਦਾ ਕੰਮ ਪੜ੍ਹਾਉਣਾ, ਸਕੂਲ ਦਾ ਵਰਕ ਕਰਨਾ ਸਰ, ਇਸ ਤੋਂ ਇਲਾਵਾ ਕੋਈ ਵਰਕ ਨਹੀਂ ਹੋਣਾ ਚਾਹੀਦਾ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਸਕੂਲ ਦਾ ਵਰਕ ਕਰਨਾ ਟੀਚਰਾਂ ਦਾ ਕੰਮ ਕੱਲਾ, 2022 ਤੋਂ ਪਹਿਲਾਂ ਤਾਂ ਭਗਵੰਤ ਮਾਨ ਜੀ ਦੇ ਵੀ ਇਹੀ ਬੋਲ ਸੀ ਕਿ ਟੀਚਰਾਂ ਨੂੰ ਸਕੂਲਾਂ ਦੇ ਵਿੱਚ ਹੀ ਰੱਖਿਆ ਜਾਵੇ। ਇਹ
ਸਾਰਾ ਇਹਨਾਂ ਦਾ ਕੀ ਆ, ਸੋਸੇਬਾਜ਼ੀ ਆ, ਸਿਰਫ ਚੁਟਕਲੇ ਸੁਣਾਉਣੇ, ਲੋਕਾਂ ਨੂੰ ਭਰਮਾਉਣਾ, ਬਸ ਇਸ ਤੋਂ ਇਲਾਵਾ ਕੁਝ ਨਹੀਂ। ਇਹ ਤਾਂ ਪਹਿਲਾਂ ਇਹ ਵੀ ਕਹਿੰਦਾ ਸੀਗਾ ਵੀ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਠੀਕ ਆ, ਮੈਨੂੰ ਇਹਨਾਂ ਦੇ ਦਰਦ ਪਤਾ, ਪਰ ਅਸੀਂ ਏਡਡ ਸਕੂਲਾਂ ਦੇ ਵਿੱਚ ਕੰਮ ਕਰਦੇ ਆ, ਬਹੁਤ ਘੱਟ ਤਨਖਾਹ ਤੇ ਕੰਮ ਕਰਦੇ ਆ, ਪਰ ਇਹਨਾਂ ਨੂੰ ਬਹੁਤ ਵਾਰੀ ਮਿਲੇ ਵੀ ਆ, ਪਰ ਇਹਨਾਂ ਨੇ ਸਾਨੂੰ ਮਤਲਬ ਸਾਡੀਆਂ ਜਿਹੜੀਆਂ ਮੰਗਾਂ ਨੇ ਉੱਥੇ ਹੀ ਖੜੀਆਂ ਨੇ, ਸਿਰਫ ਲੋਲੀਪੌਪ ਕੀਤੇ ਨੇ ਗਵਰਨਮੈਂਟ ਨੇ, ਇਸ ਤੋਂ ਇਲਾਵਾ ਕੁਝ ਨਹੀਂ।
ਸਾਡਾ ਮੰਨ ਲਾ ਐਡਡ ਸਕੂਲਾਂ ਦਾ ਜੀ, ਜਿਹੜੇ ਐਡਡ ਸਕੂਲ ਨੇ ਉਹਨਾਂ 'ਚ ਅਨਐਡਡ ਸਟਾਫ ਕੰਮ ਕਰੇ ਨਾ, ਉਹਨੂੰ ਪੱਕਿਆਂ ਕਰਦਾ ਹੈ।
ਹਾਂਜੀ ਹਾਂਜੀ
ਸਾਨੂੰ ਹੁਣ ਚਾਹੀਦਾ, ਬਹੁਤ ਸਾਰੀਆਂ ਮੀਟਿੰਗਾਂ ਲੈ ਬੈਠੇ, ਬੈਸਰਾ ਮੀਟਿੰਗ ਕਰ ਸਕਦੇ ਹਾਂ, ਸਾਨੂੰ ਕੋਈ ਸੰਤੁਸ਼ਟਿਕ ਜਵਾਬ ਨਹੀਂ ਮਿਲਿਆ ਅਜੇ ਤੱਕ।
ਹਾਂਜੀ।
ਠੀਕ ਹੈ, ਅਸੀਂ ਬਹੁਤ ਸੰਘਰਸ਼ ਕਰ ਚੁੱਕੇ ਹਾਂ, ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਸਾਡੀ ਸੁਣਵਾਈ ਕੀਤੀ ਜਾਵੇ, ਇਹਨਾਂ ਆਡਡ ਜਿਹੜਾ ਅਨਐਡਡ ਸਟਾਫ ਹੈ ਪੱਕਾ ਕੀਤਾ ਜਾਵੇ।
ਤਾਂ ਸਰ, ਜਿਮਨੀ ਚੋਣ ਚੱਲ ਰਹੀ ਹੈ, ਜਿਸ ਸ਼ਹਿਰ ਦੇ ਵਿੱਚ ਆਪਾਂ ਜਾ ਰਹੇ ਹਾਂ, ਤੁਹਾਡਾ ਮੁਜ਼ਾਹਰਾ ਹੋ ਰਿਹਾ, ਉਸ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਪਾਰਟੀਆਂ ਦੇ ਦਫ਼ਤਰ ਬਣਾਏ ਨੇ। ਇਸ ਰੋਡ ਦੇ ਉੱਤੇ ਪਾਰਟੀਆਂ ਦੇ ਦਫ਼ਤਰ ਨੇ, ਅਕਾਲੀ ਦਲ ਵਾਲੇ ਵੀ ਬੈਠੇ ਨੇ, ਕਾਂਗਰਸ ਵੀ ਬੈਠੀ ਆ, ਆਪ ਪਾਰਟੀ ਵੀ ਬੈਠੀ ਆ, ਜਾਂ ਆਪਾਂ ਕਹਿ ਦਈਏ ਕਿ ਆਜ਼ਾਦ ਉਮੀਦਵਾਰ ਦਾ ਵੀ ਦਫ਼ਤਰ ਇੱਥੇ ਹੀ ਆ, ਭਾਈ ਮਨਦੀਪ ਸਿੰਘ ਜੀ ਦਾ। ਕਿਸੇ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੋਵੇ?
ਸਾਡੇ ਨਾਲ ਕੋਈ ਤਰ੍ਹਾਂ ਦਾ ਪਹੁੰਚ ਨਹੀਂ, ਸਾਰੇ ਨਾਲ ਪਹੁੰਚ ਕੀਤੀ, ਬਸ ਸਾਨੂੰ ਜਵਾਬ ਨਹੀਂ ਕੋਈ ਮਿਲਿਆ ਅਜੇ ਤੱਕ।
ਹਾਂਜੀ।
ਸਾਨੂੰ ਅਜੇ ਤੱਕ ਲਾਰੇ ਲੱਪੇ ਮਿਲੇ ਆ, ਹੋ ਜਾਏਗਾ ਜੀ ਤੁਹਾਡਾ ਕੁਛ ਸਮਾਂ ਤੇ ਵੇਟ ਕਰੋ, ਕੁਛ ਸਮਾਂ ਵੇਟ ਕਰਕੇ ਅਸੀਂ ਵੇਖ ਲਿਆ, ਸਾਡਾ ਕੋਈ ਮਤਲਬ ਸੰਤੈਟ ਹੱਲ ਨਹੀਂ ਕਰਦਾ ਅਜੇ ਤੱਕ ਉਹਨਾਂ ਨੇ।
ਹੂੰ ਹੂੰ ਹੂੰ
ਅਸੀਂ ਹਾਰ ਕੇ ਇਹ ਫਿਰ ਰਸਤਾ ਬਣਾਇਆ, ਇਹ ਬਣਾਇਆ।
ਹੂੰ। FACEBOOK ਦੇ ਉੱਪਰ ਇੱਕ ਪੋਸਟ ਪਾਈ ਜਾਂਦੀ ਹੈ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਤਰਫੋਂ ਤੇ ਐਮਐਲਏ ਅਨਮੋਲ ਗਗਨ ਮਾਨ ਜੀ ਦੇ ਤਰਫੋਂ ਕਿ ਕੰਪਿਊਟਰ ਅਧਿਆਪਕਾਂ ਨੂੰ ਦੀਵਾਲੀ ਦੇ ਉੱਤੇ ਤੋਹਫਾ ਦਿੱਤਾ ਜਾ ਰਿਹਾ। ਕੀ ਉਹ ਤੋਹਫਾ ਇਹੀ ਹੈ ਸੜਕਾਂ ਦੇ ਉੱਤੇ ਰੋਲਣਾ, ਜਾਂ ਕੁਝ ਹੋਰ ਵੀ ਤੋਹਫੇ ਮਿਲੇ ਨੇ?
ਸਰ ਜੀ, ਉਹ ਚੁਟਕਲੇ ਆ, ਉਹ ਮੰਤਰੀ ਸਾਹਿਬ ਚੁਟਕਲੇ ਆ, ਚੁਟਕਲੇ ਸਾਨੂੰ ਭਰਮਾਉਂਦੇ ਨੇ।
ਹੂੰ ਹਾਂਜੀ।
ਉਹ ਦੱਸਦੇ ਅਗਲੇ ਦਾ ਧਰਵਾਸ ਦਿੰਦੇ ਆ, ਪਰ ਕਰਦੇ ਕੱਖ ਨਹੀਂ ਹੈਗੇ।
ਹੂੰ ਹੂੰ
ਸਿੱਖਿਆ ਮੰਤਰੀ ਬਾਰੇ ਜੀ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਮੈਂ ਪੰਜਾਬ ਦਾ ਸਟੇਟ ਵਾਈਸ ਪ੍ਰਧਾਨ ਹੈ।
ਹਾਂਜੀ
ਅਸੀਂ ਉਹਨਾਂ ਨਾਲ ਦੋ ਮੀਟਿੰਗਾਂ ਕਰ ਚੁੱਕੇ ਹਾਂ।
ਹਾਂਜੀ।
ਸਾਡੀ ਸਿੱਖਿਆ ਮੰਤਰੀ ਸਾਹਿਬ ਨਾਲ ਦੋ ਵਾਰ ਮੀਟਿੰਗ ਹੋਈ ਆ ਤੇ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾਓ ਕਿ ਜਦੋਂ ਅਸੀਂ ਉਹਨਾਂ ਨੇ ਮੀਟਿੰਗ ਲਈ ਬੈਠੇ ਸੀ ਤੇ ਉਹਨਾਂ ਦਾ ਅਸੀਂ ਗੱਲ ਕਰ ਰਹੇ ਸੀ, ਉਹਨਾਂ ਦਾ ਮੂੰਹ ਦੂਸਰੇ ਪਾਸੇ ਸੀ।
ਹੂੰ ਹੂੰ
ਇਸ ਤੋਂ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਸਰਕਾਰ ਜਿਹੜੀ ਕਹਿੰਦੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ, ਇਵੇਂ ਲੱਗਦਾ ਸੀ ਕਿ ਅਸੀਂ ਕਿਸੇ ਦੁਸ਼ਮਣ ਦੇ ਨਾਲ ਬਾਰਡਰ ਤੇ ਖੜੇ ਹੋਈਏ, ਜਿਵੇਂ ਉਹ ਦੂਜੇ ਪਾਸੇ ਨੂੰ ਗੱਲ ਕਰਕੇ ਮੂੰਹ ਕਰਕੇ ਗੱਲ ਕਰ ਰਹੇ ਆ।
ਹੂੰ ਹੂੰ ਹਾਂ
ਉਸ ਤੋਂ ਬਾਅਦ ਵੀ ਹੁਣ ਤੱਕ ਜਿਹੜੀਆਂ ਸਾਡੀਆਂ ਲਗਾਤਾਰ 6-7 ਮੀਟਿੰਗਾਂ ਸਬ ਕਮੇਟੀ ਨਾਲ ਹੋ ਚੁੱਕੀਆਂ ਨੇ, ਉਹ ਹੀ ਸਾਨੂੰ ਬਾਰ-ਬਾਰ ਭਰੋਸਾ ਤੇ ਦੇ ਦਿੰਦੇ ਆ, ਪਰ ਲਾਗੂ ਕੋਈ ਨਹੀਂ ਕੀਤਾ ਜਾਂਦਾ।
ਹਾਂਜੀ।
ਇਸ ਤੋਂ ਇਲਾਵਾ ਜੇ ਤੁਸੀਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੋ ਤੇ ਉਹਨਾਂ ਨਾਲ ਅਸੀਂ ਬਹੁਤ ਵਾਰ ਹੁਣ ਤੱਕ 3 ਸਾਲ ਹੋ ਗਏ ਆ ਕੋਸ਼ਿਸ਼ ਕਰ ਚੁੱਕੇ ਉਹਨਾਂ ਤੱਕ ਪਹੁੰਚਣ ਦੀ।
ਹੂੰ ਹੂੰ
ਸਾਡੇ ਪ੍ਰਧਾਨ ਸਾਹਿਬ ਵੀ ਉਹਨਾਂ ਦੇ ਧੂਰੀ ਤੋਂ, ਸੰਗਰੂਰ ਜ਼ਿਲ੍ਹੇ ਤੋਂ ਨੇ, ਉਹ ਵੀ ਜਿਹੜੇ ਆ ਸਾਨੂੰ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਜੀ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਜੀ ਸਾਡੇ ਪ੍ਰੋਟੋਕਾਲ ਦੇ ਅਧੀਨ ਤੁਸੀਂ ਉਹਨਾਂ ਨੂੰ ਨਹੀਂ ਮਿਲ ਸਕਦੇ। ਸਾਨੂੰ ਇਸ ਗੱਲ ਦੀ ਹੈਰਾਨੀ ਹੁੰਦੀ ਆ ਕਿ ਜਿਹੜਾ ਬੰਦਾ ਕਹਿੰਦਾ ਸੀ ਮੈਂ ਮਹਿੰਦਰ ਸਿੰਘ ਮਾਸਟਰ ਦਾ ਬੱਚਾ ਆ ਤੇ ਮੈਂ ਇਹਨਾਂ ਟੀਚਰਾਂ ਦੀ ਦੁੱਖ ਦਰਦ ਨੂੰ ਸਮਝਦਾ, ਤੇ ਅਸੀਂ ਉਸ ਮੁੱਖ ਮੰਤਰੀ ਨੂੰ ਸੰਬੋਧਨ ਹੋ ਕੇ ਕਹਿਣਾ ਚਾਹੁੰਦੇ ਆ ਕਿ ਅਸੀਂ ਉਹੀ ਟੀਚਰ ਆ ਜਿਹੜਾ ਤੁਸੀਂ ਕਹਿ ਰਹੇ ਹੋ ਮੈਂ ਇਹਨਾਂ ਟੀਚਰਾਂ ਦਾ ਬੱਚਾ ਆ, ਅਸੀਂ ਉਹੀ ਟੀਚਰ ਆ ਜਿਹੜੇ ਦੇਸ਼ ਦੇ ਭਵਿੱਖ ਨੂੰ ਸਵਾਰਨ ਲਈ ਲਗਾਤਾਰ ਕੰਮ ਕਰ ਰਹੇ ਨੇ। ਪਰ ਜੇ ਸਾਡਾ ਆਪਣਾ ਹੀ ਭਵਿੱਖ ਖਤਰੇ 'ਚ ਆ ਤੇ ਅਸੀਂ ਦੂਸਰੇ ਦੇ ਭਵਿੱਖ ਨੂੰ ਕਿੱਦਾਂ ਸਵਾਰ ਸਕਦੇ ਆ? ਤੇ ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਆਪਣੀਆਂ ਇਹਨਾਂ ਗੱਲਾਂ ਨੂੰ ਕਿਹਾ।